JALALABAD ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਅਧੀਨ ਸਤਨਾਮ ਸਿੰਘ ਅਤੇ ਉਸ ਦੀ ਘਰਵਾਲੀ ਨੇ ਲਗਾਏ ਆਪਣੇ ਹੀ ਪੁੱਤਾਂ ਤੇ ਗੰਭੀਰ ਆਰੋਪ। ਮਾਰਕੁੱਟ ਕਰ ਘਰੋਂ ਕੱਢਿਆ ਬਾਹਰ। ਪਤੀ ਪਤਨੀ ਨੇ ਇਨਸਾਫ ਦੀ ਲਾਈ ਗੁਹਾਰ।
ਫਿਰ ਅਸੀਂ ਸਿਵਲ ਹਸਪੀਟਲ ਦੇ ਖੜ੍ਹੇ ਹਾਂ ਵਿੱਚ ਤੇ ਲੜਾਈ ਹੋਈ ਇੱਥੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ, ਇਹਨਾਂ ਦੀ ਕਿਹਨਾਂ ਨਾਲ ਲੜਾਈ ਹੋਈ ਹੈ, ਇਹ ਇੱਥੇ ਆ ਕੇ ਕਿਉਂ ਦਾਖਲ ਹੋਏ ਨੇ। ਹਾਂਜੀ ਭਾਜੀ, ਤੁਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਕਿਉਂ ਦਾਖਲ ਹੋਏ ਹੋ?
ਲੜਾਈ ਹੋ ਗਈ, ਮੈਂ ਮੁੰਡਿਆਂ ਨੇ ਮੇਰੇ ਨੂੰ ਕੁੱਟਿਆ, ਮੈਨੂੰ ਗਲ ਪਏ ਨੇ। ਨਾਲ ਮੇਰਾ ਪਿਓ ਮਹਿੰਦਰ ਸਿੰਘ ਹੈਗਾ, ਅਰਜਨ ਸਿੰਘ ਦਾ ਇੱਕ ਹੁਸ਼ਿਆਰ ਸਿੰਘ ਹੈਗਾ। ਇਹਨਾਂ ਸਾਰਾ ਪੰਜਾਂ ਜਣਿਆਂ ਨੇ ਮੈਨੂੰ ਨਾ- ਇਹਨਾਂ ਦੀ ਪਲਾਨ ਹੈਗੀ ਸੀ, ਪੰਚਾਇਤ ਇਕੱਠੀ ਕੀਤੀ ਨੇ, ਮੈਨੂੰ ਬੁਲਾਇਆ ਨੇ। ਮੇਰਾ ਸਮਾਨ ਇੱਕ ਤਾਂ ਬਾਹਰ ਕੱਢਤਾ ਇਹਨਾਂ ਘਰ ਚੁੱਕ ਕੇ। ਇੱਕ ਉਹ ਪੈਲੀ ਪਰ ਉਹ ਇਹਨਾਂ ਕਹਿੰਦੇ ਸੀ ਵੀ ਪੈਲੀ ਸਾਨੂੰ ਨਾ ਲਵਾ ਦੇ, ਮੈਂ ਪੈਲੀ ਵੇਖਾਂ। ਮੈਂ
ਕੌਣ ਕਹਿੰਦਾ ਸੀ ਜੀ ਪੈਲੀ ਨਾਂ ਨੂੰ ਆ ਦੇ?
ਇਹ ਮੈਂ ਮੁੰਡੇ ਕਹਿੰਦੇ ਸੀ ਮੇਰੇ, ਤੇ ਮੇਰਾ ਪਿਓ ਵੀ ਕਹਿੰਦਾ ਵੀ ਇਹਨਾਂ ਦੇ ਨਾਂ ਤੇ ਇਹਨਾਂ ਦਾ ਇੱਕ ਇੱਕ ਮੇਰਾ ਕੁੜਮ ਏ ਐਸ ਆਈ ਹੈਗਾ ਜੀਤ ਸਿੰਘ, ਉਹ ਏ ਐਸ ਆਈ ਲੱਗਾ ਵਾ, ਉਹਦੇ ਤੇ ਧਮਕੀਆਂ ਉਹ ਦਿੰਦਾ ਸਾਨੂੰ, ਤੇ ਉਹ ਕਹਿੰਦਾ ਤੁਹਾਨੂੰ ਮਾਰ ਦੇਣਾ, ਉਹ ਕਰ ਦੇਣਾ। ਇਹ ਜਾਣੀ ਕਿ ਉਹਦਾ ਕਿਹੜਾ ਮੇਰੀ ਨੂੰਹ ਹੈ ਉਹ ਵੀ, ਤੇ ਇਹ ਸਾਰੇ ਜਣੇ ਉਹਨਾਂ ਗਲ ਪੈ ਗਏ ਮੇਰੇ ਇਕੱਠੇ ਹੋ ਕੇ ਸਾਰੇ ਸੱਤ ਅੱਠ ਜਣੇ ਮੈਨੂੰ ਛਿੱਕੀ ਫਿਰ ਪੰਚਾਇਤ ਕੋਲ ਹੈਗੀ, ਪੰਚਾਇਤ ਦੇ ਵਿੱਚ ਬੈਠਾ ਮੈਨੂੰ ਇਹਨਾਂ ਢਾਹ ਲਿਆ ਛਿੱਕਿਆ ਕੱਪੜੇ।
ਇਹ ਮੁੰਡਿਆਂ ਦਾ ਕੀ ਨਾਂ ਹੈ ਜੀ?
ਇੱਕ ਨਾ ਅਮਨ ਕੁਮਾਰ ਹੈ, ਇੱਕ ਨਾ ਪਵਨ ਕੁਮਾਰ ਹੈ, ਇੱਕ ਨਾ ਰਮਨਜੀਤ ਹੈ, ਤੇ ਮੇਰੇ ਡੈਡੀ ਦਾ ਨਾਮ ਮਹਿੰਦਰ ਸਿੰਘ ਹੈ ਤੇ ਮੇਰੇ ਭਰਾ ਦਾ ਨਾਮ ਹੁਸ਼ਿਆਰ ਸਿੰਘ। ਇਹ ਸਾਰੇ ਜਣੇ ਤੇ ਮੇਰੇ ਨੂੰਹਾਂ।
ਨਹੀਂ ਤੇ ਪਿਓ ਪੁੱਤਰਾਂ ਦਾ ਤਾਂ ਪਿਆਰ ਹੀ ਬੜਾ ਹੁੰਦਾ, ਤੁਹਾਡੀ ਏਡੀ ਕਿਉਂ?
ਨਹੀਂ ਪਿਆਰ ਤੋਂ ਉਹਨਾਂ ਮੈਨੂੰ ਆਪ- ਮੇਰੇ ਜਾਨ ਦੇ ਦੁਸ਼ਮਣ ਨੇ। ਸਾਨੂੰ ਕੋਈ ਵੀ ਕੋਈ ਕੁਛ ਹੁੰਦਾ ਹੈ ਤਾਂ ਸਾਡੀ ਜ਼ਿੰਮੇਵਾਰੀ ਇਹਨਾਂ ਦੀ। ਇੱਕ ਮੇਰਾ ਭਣਵਈਆ ਸੋਨਾ ਸਿੰਘ, ਉਹਦੀ ਵੀ ਚੁੱਕ ਗਈ ਹੈ, ਤੈਨੂੰ ਮਾਰ ਦੇਣਾ ਹੈ।
ਮਾਰ ਦੇਣਾ। ਸਾਨੂੰ ਦੋਵਾਂ ਟੱਬਰਾਂ ਨੂੰ ਮਾਰਨਾ ਚਾਹਦੇ ਨੇ, ਸਾਡੀ ਪੈਲੀ ਖੋਹਦੇ ਨੇ, ਸਾਡੇ ਗਲ ਪਏ ਨੇ, ਸਾਨੂੰ ਕੋਠੀ 'ਚ ਕੱਢ ਦਿੱਤਾ ਨੇ।
ਸਾਡਾ ਸਮਾਨ ਅਜੇ
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਸਾਡੇ ਕੋਲ ਜ਼ਮੀਨ
ਕੋਈ ਸਵਾ ਸੱਤ ਕਿੱਲੇ ਮੇਰੇ ਨਾਂ ਹੈ, ਉਹਨਾਂ ਦੇ ਨਾਂ ਡੂਢ ਡੂਢ ਕਿੱਲਾ ਲੱਗੀ ਵੀ ਹੈ ਮੁੰਡਿਆਂ ਦੇ।
ਟਰੈਕਟਰ ਇਹਦੇ ਨਾਂ ਹੈ।
ਕਾਰ ਵੀ ਮੇਰੇ ਨਾਂ ਸੀ ਤੇ ਟਰੈਕਟਰ ਵੀ ਮੇਰੇ ਨਾਂ। ਮੈਨੂੰ ਟਰੈਕਟਰ ਵੀ ਨਹੀਂ ਕੱਢਣ ਦਿੰਦੇ, ਨਾ ਮੇਰਾ ਸਮਾਨ ਹੁਣ ਕੱਢਣ ਦਿੰਦੇ। ਮੈਨੂੰ ਪੰਚਾਇਤ ਦੇ ਵਿੱਚ ਉਹਨਾਂ ਕੁੱਟਿਆ, ਛਿੱਕੀ ਫਿਰੇ ਨੇ ਤੇ ਸਾਰੇ ਜਣ ਤਰਿੰਗਲਾਂ ਨਾਲ ਕੋਈ ਇੱਟਾਂ ਮਾਰੀਆਂ, ਮਗਰ ਕੰਡ ਦਾ ਕੱਪੜੇ ਪਾੜੇ ਨੇ ਇਹਨਾਂ ਤਿੰਨਾਂ ਨੇ, ਤੇ ਨਾਲ ਮੇਰੇ ਪਿਓ ਦੀ ਸਪੋਰਟ, ਨਾਲ ਹੁਸ਼ਿਆਰ ਸਿੰਘ।
ਅਸੀਂ ਮਹੀਨਾ ਅੱਗੇ ਲਾ ਕੇ ਮਹੀਨਾ ਲਾ ਕੇ ਸਾਨੂੰ ਕੁੱਟਦੇ ਸੀ, ਮੇਰਾ ਸਿਰ ਪਾੜਾ ਨੇ।
ਅੱਗੇ ਸ਼ਹਿਰ ਇੱਕ ਮਹੀਨਾ ਲਾ ਗਿਆ, ਫਿਰ ਫਿਰ ਪੰਚਾਇਤ ਸਾਨੂੰ ਲੈ ਕੇ ਗਈ ਸੀ ਵੀ ਚਲੋ ਤੁਸੀਂ ਘਰੇ ਵੀ
ਫਿਰ ਸਾਨੂੰ ਪੰਚਾਇਤ ਲੈ ਗਈ, ਫਿਰ ਅਸੀਂ ਗਏ, ਫਿਰ ਅਸੀਂ ਘਰੇ ਰਹੇ ਹਾਂ। ਫਿਰ ਮੈਨੂੰ ਧਮਕੀਆਂ ਦਿੰਦੇ ਸੀ ਵੀ ਇਹ ਅਸੀਂ ਤੈਨੂੰ ਮਾਰ ਦੇਣਾ ਹੈ। ਫਿਰ ਇਹਨਾਂ ਨੇ ਮੈਨੂੰ ਹੁਣ ਅੱਜ ਪੰਜ ਦਿਨ ਹੋ ਗਏ ਨੇ, ਮੇਰੇ ਨਾਨਕੇ ਵਿੱਚ ਨੇ, ਉਹਨਾਂ ਦੇ ਘਰੇ ਮੈਨੂੰ ਛੱਡਾ ਵੈ। ਅਸੀਂ ਰਾਤੀ ਜਾਵੀ ਤਾਂ ਦਸ ਵਜੇ ਤੋਂ ਪਿੱਛੇ ਤੇ ਸੌ ਜਾਵੀ ਤੇ ਅੰਦਰ ਜਾ ਤੇ ਅੰਦਰੇ ਮੈਂ ਰੋਟੀ ਸਬਜ਼ੀ ਬਣਾਉਣੀ, ਬਾਹਰ ਮੈਨੂੰ ਨਿਕਲਣ ਨਹੀਂ ਦਿੰਦੇ। ਨਿਕਲਣੀ ਆ ਤਾਂ ਅੱਗੋਂ ਮੈਨੂੰ ਵਾੜ ਲੈਂਦੇ ਨੇ, ਪੰਜੇ ਜਣੇ ਵਾੜ ਲੈਂਦੇ ਨੇ ਵੀ ਮਾਰਨੀ ਆ ਅਸੀਂ ਨੂੰ, ਮਾਰ ਦੇਣਾ ਦੋ ਜੀਆਂ ਨੂੰ। ਮੈਂ ਤੇ ਜਾਣਦੇ ਉਹ ਬੜੇ ਵੈਰੀ ਬਣੇ ਖੜੇ ਨੇ ਤੇ ਪੈਲੀ ਸਾਡੇ ਕੋਲ ਖੋਹਣਾ ਚਾਹਦੇ ਨੇ। ਤਿੰਨ ਪੁੱਤਰ ਨੇ, ਦੋ ਨੂੰਹਾਂ ਨੇ, ਇੱਕ ਮੇਰਾ ਸਹੁਰਾ ਏ, ਇੱਕ ਮੇਰਾ ਦੇਵਰ ਏ।
ਨਾਲ।
ਅਸੀਂ ਤਾਂ ਰੋਂਦੇ ਫਿਰਦੇ।
ਜੋ ਸਾਡੇ ਅਸੀਂ ਸਾਡੇ ਨਾਲ ਕੋਈ ਵੀ ਵਧੀਕੀ ਹੁੰਦੀ, ਇਹ ਜ਼ਿੰਮੇਵਾਰ ਇਹ ਹੋਣਗੇ। ਇੱਕ ਹੁਸ਼ਿਆਰ ਸਿੰਘ, ਇੱਕ ਮਹਿੰਦਰ ਸਿੰਘ, ਇੱਕ ਅਮਨ ਸਿੰਘ, ਪਵਨ ਸਿੰਘ ਤੇ ਰਮਨਜੀਤ, ਤੇ ਦੋ ਮੇਰੇ ਨੋਹਾਂ ਸੋਮਾ ਰਾਣੀ ਤੇ ਅਮਰਜੀਤ, ਤੇ ਮੈਂ ਦੋ ਮੇਰੇ ਕੁੜਮ ਵਰੀ, ਇੱਕ ਕੁੜਮਣੀ ਤੇ ਇੱਕ ਕੁੜਮ, ਤੇ ਇੱਕ ਮੇਰਾ ਭਣਵਈਆ ਸੋਨਾ ਸਿੰਘ।
ਉਹਨਾਂ ਤੇ ਕਾਰਵਾਈ ਕੀਤੀ ਜਾਣੀ ਹੈ।
ਉਹਨਾਂ ਤੇ ਜੇ ਸਾਡੇ ਨਾਲ ਕੋਈ ਵੀ ਵਧੀਕੀ ਹੁੰਦੀ, ਸਾਡੇ ਤੋਂ ਮਗਰੋਂ ਮਰਨ ਤੋਂ ਬਾਅਦ ਉਹਨਾਂ ਤੇ ਵਾਹੀ ਕਾਰਵਾਈ ਕੀਤੀ ਜਾਵੇ, ਕਿਉਂਕਿ ਸਾਡਾ ਕੋਈ ਪਤਾ ਨਹੀਂ ਇਹਨਾਂ ਕਿਹੜੇ ਟਾਈਮ ਸਾਨੂੰ ਮਾਰ ਦੇਣਾ ਦੋਵਾਂ ਜੀਆਂ ਨੂੰ।
ਤੇ ਹੋਈ ਉਹਨਾਂ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੇ ਸਾਨੂੰ ਮਾਰ ਦੇਣਾ ਹੈ।
ਅਸੀਂ ਆਪਦਾ ਜਾਨ ਬਚਾ ਤੇ ਕਦੇ ਕਿਤੇ ਭੱਜ ਕੇ ਜਾਂਦੇ ਹਾਂ, ਕਦੇ ਕਿਤੇ ਭੱਜ ਕੇ ਜਾਂਦੇ ਹਾਂ।
ਕਿਹੜੇ ਪਿੰਡ ਤੋਂ ਹੋ ਤੁਸੀਂ?
ਡੰਡੀ ਦੀ।
ਡੰਡੀ ਕਦੀਮ।
ਅੱਜ ਲੜਾਈ ਝਗੜਾ ਹੋਇਆ ਹੈ, ਇੱਕ ਸਤਨਾਮ ਸਿੰਘ ਤੁਹਾਡੇ ਕੋਲ ਦਾਖਲ ਹੋਇਆ ਆ ਕੇ ਜੀ।
ਹਾਂਜੀ, ਇੱਕ ਸਤਨਾਮ ਸਿੰਘ ਨਾਮ ਦਾ ਪੇਸ਼ੈਂਟ ਜਿਹੜਾ ਹੈਗਾ, ਉਹ ਆ ਕੇ ਸਾਡੇ ਕੋਲ ਦਾਖਲ ਹੋਇਆ। ਉਹ ਜੇਰੇ ਇਲਾਜ ਹੈ, ਉਹਦਾ ਪਰਚਾ ਜਿਹੜਾ ਹੈਗਾ ਉਹ ਬਣਾਇਆ ਜਾ ਰਿਹਾ। ਉਹਦੇ ਗੁੱਝੀਆਂ ਸੱਟਾਂ ਲੱਗੀਆਂ ਨੇ ਅਤੇ ਬਾਕੀ ਜੋ ਵੀ ਉਹਦੇ ਐਕਸਰੇਜ਼ ਵਗੈਰਾ ਕਰਕੇ ਉਹਨੂੰ ਜੋ ਵੀ ਇਲਾਜ ਹੈਗਾ ਉਹ ਦਿੱਤਾ ਜਾ ਰਿਹਾ।
ਤੇ ਕਹਿੰਦੇ ਕਾਫੀ ਕੁੱਟਮਾਰ ਹੋਈ ਹੈ ਜੀ।
ਹਾਂਜੀ, ਤਾਂ ਹੀ ਉਸੇ ਸੰਬੰਧ ਵਿੱਚ ਜਿੰਨੀਆਂ ਵੀ ਉਹਦੀਆਂ ਇੰਜਰੀਜ਼ ਹੈਗੀਆਂ ਨੇ, ਉਹਦਾ ਪਰਚਾ ਬਣਾ ਕੇ ਉਹ ਪੁਲਿਸ ਨੂੰ ਅਸੀਂ ਸੂਚਨਾ ਭੇਜ ਰਹੇ ਹਾਂ।
Okay, thank you.